ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ FD ਤੋਂ ਵਧੀਆ ਇਨਵੈਸਟਮੈਂਟ ਦਾ ਕਿਹੜਾ ਤਰੀਕਾ ਹੋ ਸਕਦਾ। ਆਮ ਲੋਕਾਂ ਨੂੰ ਸਿਰਫ FD ਦਾ ਪਤਾ ਹੁੰਦਾ ਕਿ ਅਗਰ ਅਸੀਂ ਪੈਸਾ ਨਿਵੇਸ਼ ਕਰਨਾ ਤਾਂ FD ਦੇ ਵਿੱਚ ਪੈਸਾ ਲਗਾਓ ਤੇ ਅਸੀਂ ਪੈਸਾ ਕਮਾ ਸਕਦੇ ਹਾਂ, ਪਰ ਇਦਾਂ ਨਹੀਂ ਹੁੰਦਾ। FD ਦੇ ਵਿੱਚ ਨਾ ਤਾਂ ਪੈਸਾ ਘਟਦਾ ਤੇ ਨਾ ਹੀ ਪੈਸਾ ਵੱਧਦਾ। ਅਗਰ ਤੁਹਾਨੂੰ 6% ਦੇ ਹਿਸਾਬ ਨਾਲ ਵਿਆਜ ਮਿਲ ਵੀ ਗਿਆ ਤਾਂ 6% ਦੇ ਹਿਸਾਬ ਨਾਲ ਹੀ ਮਹਿੰਗਾਈ ਵਧੀ। ਮਤਲਬ ਅਗਰ ਤੁਸੀਂ FD ਦੇ ਵਿੱਚ 100 ਰੁਪਏ ਲਗਾਇਆ, ਉਹ ਅਗਰ 106 ਵੀ ਬਣ ਗਿਆ, ਤਾਂ ਜਿਹੜੀ ਚੀਜ਼ 6 ਮਹੀਨੇ ਪਹਿਲਾਂ, ਸਾਲ ਪਹਿਲਾਂ 100 ਰੁਪਏ ਦੀ ਆਉਂਦੀ ਸੀ, ਤਾਂ ਉਹ ਚੀਜ਼ ਹੁਣ 106 ਦੀ ਆਉਣ ਲੱਗ ਗਈ। ਮਤਲਬ ਨਾ ਤਾਂ ਤੁਹਾਡਾ ਪੈਸਾ ਘਟਿਆ ਤੇ ਨਾ ਹੀ ਤੁਹਾਡਾ ਪੈਸਾ ਵਧਿਆ। ਹੁਣ FD ਤੋਂ ਵਧੀਆ ਇਹ ਦੋ ਆਪਸ਼ਨ ਹੁੰਦੇ ਆ। ਪਹਿਲਾ ਆਪਸ਼ਨ ਹੁੰਦਾ ਵਾ RBI bond, Royal Bank of India ਦੇ ਬੌਂਡ ਖਰੀਦ ਲਓ ਤੁਸੀਂ। ਉਹਦੇ ਵਿੱਚ ਕੀ ਹੁੰਦਾ ਵਾ ਕਿ ਤੁਹਾਨੂੰ ਬੈਂਕ 7% ਦੇ ਹਿਸਾਬ ਨਾਲ ਵਿਆਜ ਦਿੰਦੀ ਹੈ, ਜਦ ਕਿ FD ਦੇ ਵਿੱਚ ਕਦੇ ਵੀ ਤੁਹਾਡਾ 7% ਦੇ ਹਿਸਾਬ ਨਾਲ ਵਿਆਜ ਨਹੀਂ ਜਾਂਦਾ। ਦੂਜੀ ਖਾਸੀਅਤ ਇਹ ਆ ਕਿ ਮਿਊਚੁਅਲ ਫੰਡ ਵਾਂਗ ਹੀ RBI ਦੇ ਬੌਂਡ ਸ਼ੇਅਰ ਮਾਰਕੀਟ ਤੇ ਡਿਪੈਂਡ ਨਹੀਂ ਕਰਦੇ, ਸ਼ੇਅਰ ਮਾਰਕੀਟ ਤੇ ਨਿਰਭਰ ਨਹੀਂ ਕਰਦੇ। ਚਾਹੇ ਸ਼ੇਅਰ ਮਾਰਕੀਟ ਗਿਰੇ, ਚਾਹੇ ਸ਼ੇਅਰ ਮਾਰਕੀਟ ਵਧੇ, ਪਰ ਤੁਹਾਨੂੰ ਵਿਆਜ ਮਿਲ ਹੀ ਜਾਣਾ ਵਾ। ਤਾਂ ਇਹ ਬਹੁਤ ਸੁਰੱਖਿਅਤ ਹੁੰਦੀ ਆ ਤੇ ਇਹਦੇ ਵਿੱਚ ਜ਼ੀਰੋ ਦਾ ਨੁਕਸਾਨ ਹੁੰਦਾ ਵਾ, ਤੁਹਾਡੇ ਪੈਸੇ ਦਾ ਨੁਕਸਾਨ ਨਹੀਂ ਹੁੰਦਾ ਤੇ ਤੁਹਾਨੂੰ 7% ਦੇ ਹਿਸਾਬ ਨਾਲ ਵਿਆਜ ਵੀ ਮਿਲ ਜਾਂਦਾ। ਦੂਜੀ ਖਾਸੀਅਤ RBI bond ਦੀ ਇਹ ਹੁੰਦੀ ਆ ਕਿ FD ਦੇ ਵਿੱਚ ਤੁਸੀਂ ਵਿਆਜ ਸਿਰਫ ਇੱਕ ਵਾਰ ਕਢਾ ਸਕਦੇ ਹੋ, ਪਰ RBI bond ਦੇ ਵਿੱਚ ਤੁਸੀਂ ਵਿਆਜ ਦੋ ਵਾਰ ਕਢਾ ਸਕਦੇ ਹੋ ਸਾਲ ਦੇ ਵਿੱਚ, 1 ਜਨਵਰੀ ਨੂੰ ਤੇ 1 ਜੁਲਾਈ ਨੂੰ ਤੁਸੀਂ ਦੋ ਵਾਰ ਆਪਣਾ ਵਿਆਜ ਕਢਾ ਸਕਦੇ ਹੋ। ਤੇ RBI bond ਦਾ ਲੌਕ ਇਨ ਪੀਰੀਅਡ ਹੁੰਦਾ ਵਾ 7 ਸਾਲਾਂ ਦਾ। ਮਤਲਬ 7 ਸਾਲਾਂ ਤੋਂ ਪਹਿਲਾਂ ਤੁਸੀਂ ਆਪਣਾ ਮੂਲ ਪੈਸਾ, ਆਪਣਾ ਜੋ ਤੁਹਾਡਾ ਪ੍ਰਿੰਸੀਪਲ ਅਮਾਉਂਟ ਆ, ਤੁਸੀਂ ਕਢਾ ਨਹੀਂ ਸਕਦੇ। ਜੇ ਤੁਸੀਂ ਉਹ ਅਮਾਉਂਟ ਕਢਾਉਂਦੇ ਹੋ, ਸਾਰਾ ਪੈਸਾ ਤੁਸੀਂ ਕਢਾਉਂਦੇ ਹੋ, ਤਾਂ ਤੁਹਾਨੂੰ ਜੁਰਮਾਨਾ ਦੇਣਾ ਪੈਂਦਾ ਵਾ। ਤਾਂ 7 ਸਾਲਾਂ ਲਈ ਤੁਹਾਨੂੰ ਤੁਹਾਡਾ ਪੈਸਾ ਇਨਵੈਸਟ ਕਰਨਾ ਪੈਂਦਾ ਵਾ RBI bond ਦੇ ਵਿੱਚ। ਤੇ RBI bond ਦੇ ਵਿੱਚ ਤੁਹਾਨੂੰ 7% ਦੇ ਹਿਸਾਬ ਨਾਲ ਵਿਆਜ ਮਿਲਦਾ ਵਾ। ਮਤਲਬ ਅਗਰ ਤੁਸੀਂ 5 ਲੱਖ 7 ਸਾਲਾਂ ਲਈ 7% ਦੇ ਹਿਸਾਬ ਨਾਲ ਲਗਾਇਆ ਤਾਂ ਤੁਹਾਡਾ ਪੈਸਾ ਵੱਧ ਕੇ 8,60,000 ਦੇ ਕਰੀਬ ਬਣ ਜਾਊਗਾ। ਮਤਲਬ ਤੁਹਾਨੂੰ 3.5 ਲੱਖ ਦਾ ਪ੍ਰੋਫਿਟ ਹੋਇਆ, ਜੋ ਪ੍ਰੋਫਿਟ ਤੁਹਾਨੂੰ FD ਦੇ ਵਿੱਚ ਕਦੇ ਵੀ ਨਹੀਂ ਹੁੰਦਾ। ਮਤਲਬ ਤੁਸੀਂ ਇਦਾਂ ਕਹਿ ਸਕਦੇ ਹੋ ਕਿ FD ਇੱਕ ਸੇਫ ਗਾਰਡ ਵਾ ਤੁਹਾਡੇ ਪੈਸੇ ਤੇ। ਮਤਲਬ ਤੁਹਾਡਾ ਪੈਸਾ ਮਹਿੰਗਾਈ ਦੇ ਨਾਲ ਘਟੇ ਨਾ, ਪਰ ਮਹਿੰਗਾਈ ਦੇ ਨਾਲ ਵਾਧਾ ਵੀ ਨਹੀਂ। ਪਰ FD ਦੇ ਥਾਂ ਤੇ ਅਗਰ ਤੁਸੀਂ RBI ਦੇ ਬੌਂਡ ਖਰੀਦਦੇ ਹੋ ਤਾਂ ਸੇਮ FD ਵਾਲਾ ਕੰਮ ਤੁਹਾਨੂੰ ਇਹ ਕਰਕੇ ਦਿੰਦੀ ਹੈ ਤੇ ਮਹਿੰਗਾਈ ਤੋਂ ਤੁਹਾਡਾ ਪੈਸਾ ਇਹ ਤੁਹਾਨੂੰ ਵਧਾਉਂਦੀ ਹੈ।
ਤਾਂ ਇਹ ਇੱਕ ਸਮਾਰਟ ਆਪਸ਼ਨ ਰਹਿੰਦਾ ਵਾ। ਦੂਜਾ ਆਪਸ਼ਨ ਹੁੰਦਾ ਵਾ PPF fund. PPF fund ਮਤਲਬ ਪਬਲਿਕ ਪ੍ਰੋਵੀਡੈਂਟ ਫੰਡ, ਜਿਹਦੇ ਵਿੱਚ ਤੁਹਾਨੂੰ ਇਹ ਆਪਸ਼ਨ ਮਿਲਦੀ ਆ ਕਿ ਜਦੋਂ ਤੁਹਾਨੂੰ ਵਿਆਜ ਮਿਲਦਾ ਵਾ, ਤੁਹਾਡੇ ਵਿਆਜ ਤੇ ਕੋਈ ਵੀ ਟੈਕਸ ਨਹੀਂ ਕੱਟਿਆ ਜਾਂਦਾ। FD ਦੇ ਵਿੱਚ ਕੀ ਹੁੰਦਾ ਵਾ ਜਾਂ ਫਿਰ RBI bond ਦੇ ਵਿੱਚ ਕੀ ਹੁੰਦਾ ਕਿ ਜਦੋਂ ਤੁਹਾਡਾ ਵਿਆਜ 40,000 ਨੂੰ ਕ੍ਰਾਸ ਕਰ ਗਿਆ, ਤਾਂ ਸਰਕਾਰ ਤੁਹਾਨੂੰ ਇੱਕ ਇਨਕਮ ਟੈਕਸ ਸਲੈਬ ਦੇ ਵਿੱਚ ਲੈ ਕੇ ਆਉਂਦੀ ਆ, ਤੁਹਾਡਾ ਇੱਕ ਟੈਕਸ ਕੱਟਿਆ ਜਾਂਦਾ ਵਾ। ਪਰ PPF ਦੇ ਵਿੱਚ ਇਦਾਂ ਨਹੀਂ ਹੁੰਦਾ। ਤਾਂ PPF fund ਦੇ ਵਿੱਚ ਤੁਹਾਡਾ ਵਿਆਜ 40,000 ਹੋਵੇ, ਲੱਖ ਹੋਵੇ, 2 ਲੱਖ ਹੋਵੇ, 10 ਲੱਖ ਹੋਵੇ, ਸਰਕਾਰ ਇਸ ਤੇ ਟੈਕਸ ਨਹੀਂ ਕੱਟਦੀ। ਇਹ ਸਭ ਤੋਂ ਵੱਡਾ ਬੈਨੀਫਿਟ ਤੁਹਾਨੂੰ PPF ਦੇ ਵਿੱਚ ਮਿਲਦਾ ਵਾ। ਹੁਣ ਰਹੀ ਗੱਲ ਕਿ RBI bond ਦੇ ਵਿੱਚ ਤੁਸੀਂ ਇਨਵੈਸਟਮੈਂਟ ਸ਼ੁਰੂ ਕਿੱਦਾਂ ਕਰ ਸਕਦੇ ਹੋ। RBI ਦੇ ਵਿੱਚ ਤੁਸੀਂ ਘੱਟੋ ਘੱਟ 1000 ਤੋਂ ਇਨਵੈਸਟਮੈਂਟ ਸਟਾਰਟ ਕਰ ਸਕਦੇ ਹੋ ਤੇ ਅਪਰ ਲਿਮਿਟ ਕੋਈ ਵੀ ਨਹੀਂ ਹੁੰਦੀ। ਮਤਲਬ 1000 ਤਾਂ ਤੁਹਾਨੂੰ ਘੱਟੋ ਘੱਟ RBI bond ਦੇ ਵਿੱਚ ਇਨਵੈਸਟ ਕਰਨਾ ਹੀ ਪੈਣਾ ਵਾ। ਤੇ ਤੁਸੀਂ ਜਾਂ ਤਾਂ ਆਨਲਾਈਨ ਫਾਰਮ ਭਰ ਸਕਦੇ ਹੋ ਜਾਂ ਫਿਰ ਤੁਸੀਂ RBI bank ਦੇ ਵਿੱਚ ਜਾ RBI floating rate saving account ਖੁਲਾਉਣਾ ਪੈਂਦਾ ਵਾ। ਤੁਹਾਡਾ ਪੈਨ ਕਾਰਡ ਲੱਗਦਾ, ਤੁਹਾਡਾ ਆਧਾਰ ਕਾਰਡ ਲੱਗਦਾ, ਤੁਸੀਂ RBI ਦੇ ਬੌਂਡ ਦੇ ਵਿੱਚ ਇਨਵੈਸਟ ਕਰ ਸਕਦੇ ਹੋ। ਤਾਂ FD ਤੋਂ ਵਧੀਆ ਇਹ ਦੋ ਆਪਸ਼ਨਸ ਦੇ ਵਿੱਚ ਤੁਸੀਂ ਇਨਵੈਸਟ ਕਰੋ, ਕਿਉਂਕਿ ਇਹ ਦੋ ਆਪਸ਼ਨ ਦੇ ਵਿੱਚ ਤੁਹਾਨੂੰ ਜ਼ਿਆਦਾ ਸਮਾਂ ਆਪਣਾ ਪੈਸਾ ਰੱਖਣਾ ਪੈਂਦਾ ਵਾ ਤੇ ਜ਼ਿਆਦਾ ਸਮੇਂ ਦੇ ਹਿਸਾਬ ਨਾਲ ਕੰਪਾਊਂਡਿੰਗ ਨੂੰ ਕੰਮ ਕਰਨ ਦਿਓ ਤੇ ਆਪਣੀ ਵੈਲਥ ਨੂੰ ਬਣਨ ਦਿਓ।